ਇਸ ਟਾਈਮ ਤੇ ਮੌਜੂਦ ਹਾਂ ਬਠਿੰਡਾ ਜ਼ਿਲ੍ਹੇ ਦਾ ਪਿੰਡ ਭਾਗੀ ਬਾਂਦਰ ਦੇ ਵਿੱਚ, ਜਿੱਥੇ ਕਿ ਰਾਮ ਮੰਦਿਰ ਬਣਿਆ ਹੋਇਆ ਕਿ ਇੱਛਾ ਪੂਰਤੀ ਮੰਦਿਰ, ਜਿੱਥੇ ਕਿ ਬਹੁਤ ਪੁਰਾਣਾ ਮੰਦਿਰ ਦੀ ਗੱਲ ਕਰ ਲਈਏ ਜਾਂ ਬਾਂਦਰ ਸੈਨਾ ਇੱਥੇ ਵਾਸ ਹੈ ਬਾਂਦਰ ਸੈਨਾ ਦਾ। ਹਨੂਮਾਨ ਜੀ ਭਗਤ ਜਿਹੜੇ ਇੱਥੇ ਬਹੁਤ ਸਾਰੇ ਲੰਬੇ ਸਮੇਂ ਤੋਂ ਆਉਂਦੇ ਆ ਤੇ ਇੱਥੇ ਸਾਡੇ ਨਾਲ ਪ੍ਰਧਾਨ ਜੀ ਮੌਜੂਦ ਆ ਮੰਦਿਰ ਦੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਹੈਗੇ ਆਪਾਂ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਜੈ ਸ਼੍ਰੀ ਰਾਮ।
ਅ, ਪ੍ਰਧਾਨ ਜੀ, ਕਿੰਨੇ ਸਮੇਂ ਤੋਂ ਤੁਸੀਂ ਇੱਥੇ ਰਾਮ ਭਗਤਾਂ ਦੀ ਸੇਵਾ ਕਰਦੇ ਆ ਰਹੇ ਹੋ?
ਇਹ ਜਿਹੜੀ ਮੰਦਿਰ ਦੀ ਸਥਾਪਨਾ ਹੈ ਜੀ, ਨੌਂ ਮਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਸ ਮੰਦਿਰ ਦਾ ਨੀਂਹ ਪੱਥਰ ਰੱਖਿਆ ਗਿਆ। ਲਾਲਾ ਤੇਜ ਰਾਮ ਜੀ ਮੌੜ ਮੰਡੀ ਵਾਲੇ, ਤੇਜਪਾਲ ਧਰਮਪਾਲ ਜੀ, ਉਹਨਾਂ ਨੇ ਇਸ ਮੰਦਿਰ ਦਾ ਨੀਂਹ ਪੱਥਰ ਰੱਖਿਆ। ਉਸ ਤੋਂ ਬਾਅਦ ਜਿਹੜੇ ਵੀ ਸਾਡੇ ਸੇਵਾਦਾਰ ਕਮੇਟੀ ਦੇ ਮੈਂਬਰ ਜੋ ਵੀ ਹੈ, ਸਾਰਿਆਂ ਨੇ ਰਲ ਮਿਲ ਕੇ ਇਹ ਉਪਰਾਲਾ ਕੀਤਾ ਤਾਂ ਇਸ ਮੰਦਿਰ ਦਾ ਜੋ ਨਿਰਮਾਣ ਹੈ ਸ਼ੁਰੂ ਹੋਇਆ। ਉਸ ਤੋਂ ਛੇ ਮਈ ਦੋ ਹਜ਼ਾਰ ਬਾਈ ਨੂੰ ਇਸ ਮੰਦਿਰ ਦੀ ਮੂਰਤੀ ਸਥਾਪਨਾ ਹੋਈ ਤੇ ਜੋ ਹੁਣ ਵਿਸ਼ਾਲ ਰੂਪ ਦੇ ਵਿੱਚ ਭਗਤਾਂ ਦਾ ਇੱਥੇ ਮੰਗਲਵਾਰ ਨੂੰ ਮੇਲਾ ਲੱਗਦਾ ਹੈ। ਦੋ ਹਜ਼ਾਰ ਦੇ ਕਰੀਬ ਇੱਥੇ ਭਗਤ ਮੰਗਲਵਾਰ ਨੂੰ ਪਹੁੰਚਦੇ ਆ, ਦੋ ਹਜ਼ਾਰ ਬਾਈ ਸੌ ਭਗਤ ਇੱਥੇ ਮੰਗਲਵਾਰ ਨੂੰ ਮੱਥਾ ਟੇਕ ਕੇ ਜਾਂਦੇ ਆ ਔਰ ਉਹਨਾਂ ਦੀਆਂ ਸੰਪੂਰਨ ਜੋ ਇੱਛਾ ਬਾਲਾ ਜੀ ਮਹਾਰਾਜ ਪੂਰੀਆਂ ਕਰਦੇ।
ਆਪਾਂ ਗੱਲ ਕਰਕੇ ਬਾਂਦਰ ਸੈਨਾ ਵੀ ਬਹੁਤ ਜ਼ਿਆਦਾ ਇੱਥੇ, ਤੇ ਕਿੰਨੀ ਕੁ ਭਗਤ ਇੱਥੇ ਸ਼ਰਧਾਲੂ ਫਿਰ ਆਉਂਦੇ ਆ ਤੇ ਕਿੰਨੀ ਕੁ ਇੱਛਾ ਪੂਰੀ ਹੁੰਦੀ ਹੈ ਫਿਰ ਲੋਕ?
ਬਾਨਰ ਸੈਨਾ ਦਾ ਪੰਦਰਾਂ ਤੋਂ ਵੀਹ ਹਜ਼ਾਰ ਦੇ ਨੀਅਰ ਅਬਾਊਟ ਇੱਥੇ ਬਾਨਰ ਸੈਨਾ ਜੋ ਸਾਡਾ ਅੰਦਾਜ਼ਾ ਹੈ ਇੱਥੇ, ਤੇ ਲੋਕ ਉਹਨਾਂ ਵਾਸਤੇ ਗੁੜ, ਚਨੇ, ਕੇਲੇ ਜੋ ਵੀ ਉਹਨਾਂ ਦੇ ਮਨ ਦੀ ਇੱਛਾ ਹੁੰਦੀ ਹੈ ਲੈ ਕੇ ਆਉਂਦੇ ਆ ਔਰ ਬਾਲਾ ਜੀ ਮਹਾਰਾਜ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਕਰਦੇ ਆ।
ਪ੍ਰਧਾਨ ਜੀ, ਕਿੰਨੇ ਕੁ ਸਮੇਂ ਤੋਂ ਜਿਹੜਾ ਇੱਥੇ ਵਾਸ ਹੈ ਬਾਂਦਰ ਸੈਨਾ ਦਾ, ਆਪਾਂ ਗੱਲ ਕਰ ਲਈਏ ਰਾਮ ਭਗਤ ਹੈ, ਹਨੂਮਾਨ ਜੀ ਦੇ ਭਗਤ ਹੈ ਜਿਹੜੇ ਇੱਥੇ ਕਿੰਨੇ ਕੁ ਸਮੇਂ ਤੋਂ ਵਾਸ ਹੈ ਹੋ ਸਕਦਾ?
ਇਹ ਅਪਰੋਕਸੀਮੇਟ ਡੇਢ ਦੋ ਸੌ ਸਾਲ ਪੁਰਾਣੇ ਸਾਡੇ ਬਜ਼ੁਰਗ ਜੋ ਦੱਸਦੇ ਆ ਵੀ ਇੱਥੇ ਹੈ, ਇੱਥੇ ਦੋ ਸੌ ਸਾਲ ਪੁਰਾਣੀ ਬਾਨਰ ਸੈਨਾ ਇਸ ਪਿੰਡ ਦੇ ਵਿੱਚ ਹੈ। ਔਰ ਜਦੋਂ ਦਸਵੀਂ ਪਾਤਸ਼ਾਹੀ ਇਸ ਮੰਦਰ ਪਿੰਡ ਦੇ ਵਿੱਚੋਂ ਆਏ ਤਾਂ ਮਾਤਾ ਭਾਗੀ, ਇੱਥੇ ਬੁੜੀ ਦਾ ਨਾਮ ਇੱਕ ਭਾਗੀ ਸੀ ਜਿਹੜੀ ਇੱਥੇ ਪਿੰਡ ਦੇ ਵਿੱਚ ਰਹਿੰਦੀ ਸੀ। ਦਸਵੀਂ ਪਾਤਸ਼ਾਹੀ ਨੇ ਸੁਣਨ ਦੇ ਵਿੱਚ ਆਇਆ ਕਿ ਉਹਨਾਂ ਕੋਲੋਂ ਪਾਣੀ ਪੀਣ ਦੀ ਇੱਛਾ ਰੱਖੀ ਤਾਂ ਉਹਨਾਂ ਨੇ ਜਵਾਬ ਦਿੱਤਾ ਵੀ ਪਾਣੀ ਮੇਰੇ ਕੋਲ ਹੈ ਨਹੀਂ। ਬਾਅਦ ਚ ਕਿਸੇ ਨੇ ਉਹਨਾਂ ਨੂੰ ਦੱਸਿਆ ਵੀ ਇਹ ਤਾਂ ਦਸਵੀਂ ਪਾਤਸ਼ਾਹੀ ਦੇ ਚਰਨ ਸੀ ਜਿਹੜੇ ਇੱਥੇ ਪਏ ਆ।
ਕੀ ਲੱਗਦਾ ਜਿਹੜੇ ਇੱਥੇ ਇੱਛਾ ਪੂਰਤੀ ਮੰਦਿਰ ਹੈ, ਕਿੰਨੇ ਕੁ ਲੋਕ ਜਿਹੜੇ ਸ਼ਰਧਾਲੂ, ਕਿੰਨੇ ਕੁ ਇੱਥੇ ਸ਼ਰਧਾਲੂ ਆ ਜਾਂਦੇ ਫਿਰ?
ਸ਼ਰਧਾਲੂ ਦਾ ਅੰਦਾਜ਼ਾ ਸਾਨੂੰ ਇਹ ਹੈ ਵੀ ਪੰਦਰਾਂ ਸੌ ਤੋਂ ਦੋ ਹਜ਼ਾਰ ਸ਼ਰਧਾਲੂ ਜੋ ਮੰਗਲਵਾਰ ਨੂੰ ਇੱਥੇ ਨਤਮਸਤਕ ਹੁੰਦੇ ਆ ਤੇ ਆਪਣੀਆਂ ਇੱਛਾਵਾਂ ਬਾਲਾ ਜੀ ਮਹਾਰਾਜ ਤੋਂ ਪੂਰੀਆਂ ਕਰਾਉਂਦੇ ਆ ਜੀ।
ਲੱਗਦਾ ਨਹੀਂ ਵੀ ਮੰਦਿਰ ਜਿਵੇਂ ਲਾ ਲਈਏ ਵੀ ਸੜਕ ਤੋਂ ਥੋੜਾ ਪਿੱਛੇ ਹਟ ਕੇ ਆ ਜਾਂ ਥੋੜਾ ਪਿੰਡ ਤੋਂ ਵੀ ਦੂਰ ਆ, ਵੀ ਸ਼ਰਧਾਲੂਆਂ ਦੇ ਵਿੱਚ ਥੋੜੀ ਜਿਹੀ ਲੱਗਦਾ ਨਹੀਂ ਵੀ ਅ, ਹੋ ਸਕਦੀ?
ਨਹੀਂ, ਇਸ ਚੀਜ਼ ਦਾ ਕੋਈ ਵੀ ਉਹ ਅਸਰ ਨਹੀਂ ਹੈ, ਬਲਕਿ ਲੋਕ ਦੇਖੋ ਇੱਥੋਂ ਸਾਲਾਸਰ ਸਾਢੇ ਤਿੰਨ ਸੌ ਕਿਲੋਮੀਟਰ ਉੱਥੇ ਹੀ ਪਹੁੰਚਦੇ ਆ।
ਤੇ ਬਾਕੀ ਬਾਲਾ ਜੀ ਮਹਾਰਾਜ ਦੀ ਕਿਰਪਾ, ਜਿਹੜੇ ਵੀ ਭਗਤਾਂ ਨੂੰ ਬੁਲਾਉਣਾ ਉਹ ਬੁਲਾਉਂਦੇ ਆ ਜੀ ਆਪਣੇ ਕੋਲ। ਹਾਂਜੀ,
ਕੋਈ ਹੋਰ ਵੀ ਜਿਹੜੀ ਕੋਈ ਤੁਹਾਡੀ ਇੱਛਾ ਪੂਰ ਜਿਹੜੀ ਇੱਛਾ ਹੁੰਦੀ ਹੈ ਲੋਕਾਂ ਦੀ, ਕਿੰਨੀਆਂ ਕਿੰਨੀਆਂ ਕੁ ਇੱਛਾ ਜਿਹੜੀਆਂ ਲੋਕਾਂ ਦੀਆਂ ਇੱਥੇ ਪੂਰੀਆਂ ਹੁੰਦੀਆਂ?
ਦੇਖੋ, ਲੋਕਾਂ ਦੇ ਫੋਨ ਹੀ ਆਉਂਦੇ ਸਾਨੂੰ ਵੀ ਸਾਡੀ ਆਹ ਇੱਛਾ ਸੀ, ਸਾਡੀ ਆਹ ਇੱਛਾ ਸੀ। ਲੋਕ ਆਪਣਾ ਐਕਸਪੀਰੀਅੰਸ ਸਾਨੂੰ ਫੋਨ ਤੇ ਸਾਂਝਾ ਕਰਦੇ ਆ ਤੇ ਬਹੁਤ ਜ਼ਿਆਦਾ ਬਾਲਾ ਜੀ ਮਹਾਰਾਜ ਉਹਨਾਂ ਦੇ ਕਿਰਪਾ ਕਰਦੇ ਆ ਜੀ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਸਭ ਕੁਝ ਦਿੰਦੇ ਆ ਜੀ।
ਪ੍ਰਧਾਨ ਜੀ, ਜੇ ਕਿਸੇ ਨੇ ਬਾਹਰੋਂ ਆਉਣਾ ਹੋਵੇ ਇਸ ਮੰਦਿਰ ਦੇ ਵਿੱਚ, ਇਹਦਾ ਐਡਰੈਸ ਕਿਹੜੀ ਜਗ੍ਹਾ ਵੀ ਕਿੱਥੇ ਜੇ ਪੈਂਦਾ, ਤੁਸੀਂ ਇੱਕ ਵਾਰ ਜ਼ਰੂਰ ਦੱਸੋ।
ਇਸ ਮੰਦਿਰ ਦਾ ਜੋ ਐਡਰੈਸ ਹੈ, ਤਲਵੰਡੀ ਸਾਬੋ ਤੋਂ ਪੰਜ ਕਿਲੋਮੀਟਰ ਹੈ ਜੀ, ਬਠਿੰਡਾ ਤੋਂ ਬਾਈ ਕਿਲੋਮੀਟਰ ਹੈ। ਬਠਿੰਡਾ ਤਲਵੰਡੀ ਸਾਬੋ ਮੇਨ ਰੋਡ ਦੇ ਉੱਪਰ ਹੈ ਜੀ ਇਹ। ਔਰ ਨਹਿਰ ਜੋ ਹੈ ਬੜਾ ਤਲਵੰਡੀ ਸਾਬੋ ਦੇ ਨਜ਼ਦੀਕ ਜੋ ਨਹਿਰ ਹੈ, ਨਜ਼ਦੀਕ ਦੇ ਨਹਿਰ ਹੀ ਇਹ ਮੰਦਿਰ ਦਾ ਜੋ ਨਿਰਮਾਣ ਹੋਇਆ ਹੋਇਆ ਜੀ। ਇਹ
ਕੋਈ ਵੱਡਾ ਪ੍ਰੋਗਰਾਮ ਵੀ ਲਿਖਿਆ ਜਾਂਦਾ ਵੀ ਕਦੋਂ ਜਿਹੜਾ ਜਾਗਰਣ ਹੁੰਦਾ, ਕਦੋਂ ਹੁੰਦਾ ਇਸ ਵਕਤ?
ਛੇ ਮਈ ਦੋ ਹਜ਼ਾਰ ਬਾਈ ਨੂੰ ਇਸ ਮੰਦਿਰ ਦਾ ਨੀਂਹ ਪੱਥਰ ਰੱਖਿਆ ਗਿਆ ਸੀ। ਉਸ ਤੋਂ ਬਾਅਦ ਮੰਦਿਰ ਕਮੇਟੀ ਨੇ ਛੇ ਮਈ ਹੀ ਇਸ ਦਾ ਜੋ ਫਾਈਨਲ ਕਰਤਾ। ਸਾਲਾਨਾ ਭੰਡਾਰਾ ਅਤੇ ਕੀਰਤਨ ਜੋ ਹੁੰਦਾ ਉਹ ਛੇ ਮਈ ਨੂੰ ਹੀ ਹੁੰਦਾ ਜੀ।
ਜੀ, ਇਹ ਸਨ ਸਾਡੇ ਨਾਲ ਪ੍ਰਧਾਨ ਜੀ, ਜਿਨ੍ਹਾਂ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ ਤੇ ਤੁਸੀਂ ਦੇਖ ਰਹੇ ਹੋ Sartar News ਤੇ ਮੈਂ ਸਰੋਵਰ ਰਾਇਕਾਨਾ।